ਵਾਹਿਗੁਰੂ, ਸਤਿਨਾਮ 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 ਵਾਹਿਗੁਰੂ।
ਚੱਕ ਕੇ ਥੋੜਾ ਜਿਹਾ ਇੱਧਰੋਂ ਆਉਣਗੇ ਸਾਡੇ ਵੱਲ।
ਮੂਹਰੇ ਨੂੰ ਕਰ ਲੈਂਦਾ ਥੋੜਾ ਇੱਧਰ ਜਾ।
ਹਾਂ,
ਹੈਗੀ ਲੱਕੜ ਤਾਂ ਵਾਧੂ ਪਈ ਹੈ ਜੀ।
ਲੱਗੂਗਾ ਲਾਏ ਨਹੀਂ ਹੁਣ ਬਣਾ ਰਿਹਾ, ਰਹਿਣ ਦੇ ਹੁਣ। ਤੂੰ ਉਹਨੇ ਲਾਈਏ ਪ੍ਰੀਤੀ ਨੂੰ ਪੁੱਛਣ ਲਾਈਏ, ਪੁੱਛ ਤੂੰ ਉਹਦਾ ਫੋਨ ਫੜ ਕੇ ਲਿਆ।
ਇਹ ਰੁਮਾਲਾ ਵਾ ਥੱਲੇ ਨਾਲ ਜੀ, ਲਿਫਾਫੇ ਚ ਪਾ ਲਈ। ਬਾਅਦ ਚ ਪਾਉਣੇ ਆ, ਉੱਪਰ ਇੱਥੇ ਹੀ ਪਾਉਣਾ।
ਕਰਨ ਮਗਰ ਕਿੱਥੇ ਹੈ? ਵੀਰ ਜੀ, ਇੱਕ ਮਿੰਟ। ਵੀਰ ਜੀ ਕਿੱਥੇ? ਵੀਰ ਜੀ
ਥੋੜੀ ਚੱਕ ਲਾ
ਆ ਵੀ ਵਿੱਚ ਹੀ ਪਾ ਦਈਏ।
ਇੱਥੇ ਪਾ, ਇੱਧਰ ਹੀ ਪਾ ਦੇ,
ਆ ਕੋਈ ਖੋਲ ਲਓ।
ਆ ਪਾ ਲਓ ਸਾਰੇ ਜਾਣੇ ਜਿਹਨੇ ਪਾਉਣੀ ਹੈ ਥੋੜੀ ਥੋੜੀ।
ਪੱਟੇ ਦੀ ਪੂਰੀ ਗੈਪ ਪਾ ਦੋ।
ਇਸ ਵਿੱਚ ਗਏ ਪਾ।
ਉਦੋਂ ਸਾਰੇ ਬਣਾ ਹੀ ਗਿਆ।